ਪਰ ਸਿੱਧੂ ਤੋਂ ਬਾਅਦ ਜਦੋਂ ਤੋਂ ਤੁਹਾਡਾ ਨਾਂ ਲਿਆ ਤੇ ਫਿਰ ਸਿੱਧੂ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਬਹੁਤ ਸਾਰੀਆਂ ਸਵਾਲ ਤੁਹਾਡੇ ਤੇ ਉਸ ਨੂੰ ਲੈ ਕੇ ਵੀ ਹੋਏ ਹੈ।
ਹਾਂਜੀ।
ਤੁਹਾਡੇ ਤੇ ਇਹ ਦੋਸ਼ ਲੱਗਿਆ ਵੀ ਤੁਸੀਂ ਸਿੰਪਥੀ ਲੈਣ ਦੀ ਕੋਸ਼ਿਸ਼ ਕਰਦੇ ਹੋ, ਹਰੇਕ ਸ਼ੋਅ ਦੇ ਉੱਤੇ ਤੁਸੀਂ ਸਿੱਧੂ ਦਾ ਨਾਂ ਜ਼ਰੂਰ ਲੈਂਦੇ ਹੋ। ਇੱਕ ਵੀਡੀਓ ਵਾਇਰਲ ਹੋਈ ਜਿੱਥੇ ਤੁਸੀਂ ਇਹ ਕਹਿੰਦੇ ਹੋ ਕਿ ਮੇਰੇ ਹਸਬੈਂਡ ਨੂੰ ਮੈਂ ਕਿਹਾ ਵੀ ਕਈ ਵਾਰੀ ਸਾਹਮਣੇ ਉੱਥੇ ਸਿੱਧੂ ਖੜਾ ਹੁੰਦਾ ਕੁੜਤਾ ਪਜਾਮਾ ਪਾਇਆ ਤੇ ਮੈਨੂੰ ਦਿਸਦਾ ਹੈ ਉਹ। ਇਹਦਾ ਮਜ਼ਾਕ ਬਹੁਤ ਬਣਿਆ ਕਿ ਇਹ ਕਿਵੇਂ ਹੋ ਸਕਦਾ?
ਹੋ ਸਕਦਾ। ਪੱਥਰਾਂ 'ਚੋਂ ਰੱਬ ਪਾ ਲਿਆ ਲੋਕਾਂ ਨੇ। ਮੇਰੀ ਗੱਲ ਸੁਣੋ, ਤੁਸੀਂ ਹੋ, ਮੈਂ ਬਿਲਕੁਲ ਖਤਮ ਹੋ ਚੁੱਕੀ ਹਾਂ, ਮੇਰੇ ਘਰੇ ਰੋਟੀ ਨਹੀਂ, ਹਨਾ, ਰੋਟੀ ਪੱਕਦੀ ਆ, ਮਤਲਬ ਵੀ ਮੈਂ ਬਿਲਕੁਲ ਸਿੰਪਲ ਲਾਈਫ ਹੰਢਾ ਰਹੀ ਹਾਂ। ਉਧਰੋਂ ਮੇਰਾ ਬੱਚਾ ਵੀ ਬਿਮਾਰ ਸੀ, ਮੇਰਾ ਬ੍ਰਦਰ ਵੀ ਬਿਮਾਰ ਸੀ। ਜਦੋਂ ਸ਼ੁਭ ਨੇ ਨਾਂ ਲਿਆ, ਹਨਾ ਜੀ, ਮੰਨ ਲਓ ਤੁਸੀਂ ਮੈਨੂੰ ਸਪੋਰਟ ਕੀਤੀ, ਮੈਨੂੰ ਦੁਬਾਰਾ ਤੁਸੀਂ Jaswinder Brar ਬਣਾਤਾ, ਫਿਰ ਮੈਂ ਤੁਹਾਡਾ ਅਹਿਸਾਨ ਕਦੇ ਭੁੱਲੂ? ਮੈਂ ਤਾਂ 24 ਘੰਟੇ ਤੁਹਾਨੂੰ ਅਸੀਸਾਂ ਦੇਊਂ, 24 ਘੰਟੇ ਵੀ ਮੱਕੜ ਭਾਜੀ ਜਿਉਂਦੇ ਰਹੋ, ਤੁਸੀਂ ਮੈਨੂੰ ਦੁਬਾਰਾ ਜਿਉਂਦੀ ਕਰਤਾ।